ਹੋ ਰਹੂ ਮੂਸੇ ਵਾਲਾ ਜੱਟ ਦਿਲਾਂ ਵਿੱਚ ਵਸਦਾ, ਜਿਹੜਾ ਮੌਤ ਮੂਹਰੇ ਵੇਖ ਕੇ ਵੀ ਰਿਹਾ ਹੱਸਦਾ। ਜਿੰਨੀਆਂ ਵੀ ਉਹਦੀ ਹਿੱਕ ਵਿੱਚ ਵੱਜੀਆਂ, ਕੱਲੀ ਕੱਲੀ ਗੋਲੀ ਦਾ ਹਿਸਾਬ ਕਰਾਂਗੇ।
ਬੱਚੇ ਬੱਚੇ ਦੇ ਦਿਲ 'ਚ ਆ Sidhu Moosewala, ਦਿਲ 'ਚ ਆ।
ਮੈਂ ਜਿੱਦ पे अड़ गया ਸੀ, ਜਾਣਾ ਹੈ ਮੈਨੂੰ ਸਿੱਧੂ ਦੇ ਘਰ। आज जन्मदिन है इसलिए आ गया, नहीं तो वीरे भी आ रहे थे साथ, पर वो आए नहीं, वो कहीं और चले गए काम से, इसलिए अकेले आ गया।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਅੱਜ ਗਿਆਰਾਂ ਜੂਨ ਹੈ ਤੇ ਪਿੰਡ ਮੂਸੇ ਦੇ ਵਿੱਚ ਪਹੁੰਚੇ ਹਾਂ। ਅੱਜ Sidhu Moosewala ਦਾ ਜਨਮ ਦਿਨ ਹੈ, ਤਾਂ ਅ, ਰੌਣਕਾਂ ਦੇਖ ਸਕਦੇ ਹੋ ਇਸ ਵਕਤ ਤੁਸੀਂ ਹਵੇਲੀ ਦੇ ਵਿੱਚ ਕਿਸ ਤਰੀਕੇ ਦੇ ਨਾਲ ਰੌਣਕਾਂ ਲੱਗ ਚੁੱਕੀਆਂ ਨੇ। Sidhu Moosewala ਦੇ ਜਿਹੜੇ ਫੈਨ ਨੇ ਉਹ ਸਵੇਰ ਤੋਂ ਹੀ ਆਉਣਾ ਸ਼ੁਰੂ ਕਰ ਗਏ ਨੇ। ਤਾਂ ਅ, ਕੋ ਇਸ ਹਵੇਲੀ ਦੇ ਵਿੱਚ ਵੀ ਜਿਹੜੀਆਂ ਇੱਕ ਤਿਆਰੀਆਂ ਹੋ ਰਹੀਆਂ ਨੇ, ਤੇ ਸਟਾਰਟਿੰਗ ਦੇ ਵਿੱਚ ਜਦੋਂ ਆਪਾਂ ਐਂਟਰ ਹੁੰਦੇ ਹਾਂ ਤਾਂ ਇੱਕ ਗੁਬਾਰਿਆਂ ਦੇ ਨਾਲ ਜਿਹੜਾ ਇੱਕ ਇਹ ਗੇਟ ਤਿਆਰ ਕੀਤਾ ਗਿਆ ਅੱਜ Sidhu Moosewala ਦੇ ਜਨਮਦਿਨ ਤੇ ਵਿਸ਼ੇਸ਼। ਤੇ ਉਸ ਤੋਂ ਬਾਅਦ ਜਦੋਂ ਆਪਾਂ ਇਸ ਗੇਟ ਤੋਂ ਅੰਦਰ ਜਾਂਦੇ ਹਾਂ ਤਾਂ ਅ, ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਫੋਟੋ ਪੁਆਇੰਟ ਬਣਾਇਆ ਗਿਆ ਹੈ। ਕੋਈ ਜਿਹੜਾ ਵੀ Sidhu Moosewala ਦਾ ਫੈਨ ਇੱਥੇ ਆਉਂਦਾ ਹੈ ਤਾਂ ਇੱਥੇ ਇੱਕ ਕਟਆਊਟ ਬਣਾਇਆ ਗਿਆ ਹੈ Sidhu Moosewala ਦਾ, ਤੇ ਇਹਦੇ ਨਾਲ ਖੜ੍ਹ ਕੇ ਲੋਕ ਫੋਟੋਜ਼ ਖਿਚਾ ਰਹੇ ਨੇ। ਸੋ ਵੱਡੀ ਗਿਣਤੀ ਦੇ ਵਿੱਚ ਸਵੇਰ ਤੋਂ ਹੀ ਲੋਕ ਇੱਥੇ ਪਹੁੰਚ ਰਹੇ ਨੇ ਤੇ ਸਜਾਵਟ ਜਿਹੜੀ ਕੀਤੀ ਗਈ ਹੈ ਇਸ ਮੌਕੇ ਤੇ, Sidhu Moosewala ਦੇ ਜਨਮਦਿਨ ਤੇ ਜਿਹੜੀ ਸਜਾਵਟ ਕੀਤੀ ਗਈ ਹੈ, ਤਾਂ ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦੇ ਨਾਲ ਲੋਕ ਇੱਥੇ ਆਉਂਦੇ ਨੇ ਤੇ ਫੋਟੋਜ਼ ਖਿਚਾ ਰਹੇ ਨੇ, Sidhu Moosewala ਦੇ ਨਾਲ ਇਹਦਾ ਫੋਟੋ ਖਿਚਾ ਰਹੇ ਨੇ। ਤਾਂ ਬਜ਼ੁਰਗ, ਬੱਚੇ ਸਭ ਇੱਥੇ ਪਹੁੰਚ ਰਹੇ ਨੇ। ਸੋ ਬਾਈ ਹੁਣੀ ਵੀ ਇੱਥੇ ਪਹੁੰਚ ਰਹੇ ਨੇ, ਗੱਲਬਾਤ ਕਰਾਂਗੇ ਇਹਨਾਂ ਨਾਲ। ਬਾਈ, ਕਿੱਥੋਂ ਆਏ ਹੋ?
ਫੱਤਾ ਮਾਲਕ ਤੋਂ ਜੀ।
ਇਹ ਕਿੱਥੇ ਕਰਕੇ?
ਇਹ ਮਾਂ ਸਰਦੂਲਗੜ੍ਹ ਕੋਲ ਆ ਜੀ।
ਅੱਛਾ।
ਹਾਂਜੀ।
ਤੇ ਅ, ਇੱਥੇ ਵੀ ਵੀਰ ਇੱਕ ਪਹੁੰਚਿਆ, Sidhu Moosewala ਦੀ ਫੋਟੋ ਲੈ ਕੇ ਇੱਥੇ ਪਹੁੰਚਿਆ ਹੈ। ਕਿੱਥੋਂ ਆਏ ਵੀਰੇ?
हरियाणा।
ਹਰਿਆਣੇ ਤੋਂ ਆਏ ਹੋ?
फरीदाबाद।
ਇਕੱਲੇ ਆਏ ਹੋ?
अकेले, और एक दोस्त आया।
ਕੌਣ?
वहाँ पे आगे।
ਅੱਜ ਅ, ਜਨਮ ਦਿਨ ਹੈ ਸਿੱਧੂ ਵੀਰੇ ਦਾ, ਤਾਂ ਕਰਕੇ?
ਤਾ करके, और उनतीस मई को भी आए थे, बरसी थी ना जब, उस दिन भी आए थे, उस दिन भी न्यूज़ बनी थी।
ਤੇ ਹੁਣ ਅ, Sidhu Moosewala ਦੇ ਮਾਤਾ ਪਿਤਾ ਨੂੰ ਮਿਲੇ ਜਾਂ ਮਿਲਣਾ?
मम्मी से मिला, पापा से तो मिल लिया, मम्मी से नहीं मिला पाए। मम्मी से मिलना बस एक बार।
ਉਹਨਾਂ ਨਾਲ ਮਿਲਣਾ?
हम्म, मम्मी से।
ਤਾਂ ਬਹੁਤ ਲੋਕ ਇੱਥੇ ਅ, ਪਹੁੰਚ ਰਹੇ ਨੇ ਤੇ Cake ਲੈ ਕੇ ਵੀ ਪਹੁੰਚ ਰਹੇ ਨੇ, ਕਿਉਂਕਿ ਅੱਜ ਜਨਮ ਦਿਨ ਹੈ Sidhu Moosewala ਦਾ। ਬਾਈ, ਕਿੱਥੋਂ ਆਏ ਤੁਸੀਂ?
ਮੈਂ ਬਈ ਅਬੋਹਰ ਤੋਂ ਆਇਆ ਜੀ।
ਹਾਂਜੀ।
ਅਬੋਹਰ ਤੋਂ, ਅਬੋਹਰ ਦੇ ਨਾਲ ਪਿੰਡ ਆ ਬੁਰਜਮਾਰ, ਹਾਂਜੀ, ਉੱਥੋਂ ਆਇਆ ਸੀ।
ਅ, ਪਹਿਲਾਂ ਵੀ ਆ ਚੁੱਕੇ ਜਾਂ ਅੱਜ ਪਹਿਲੀ ਵਾਰ ਆਏ ਹੋ?
ਪਹਿਲਾਂ ਮੈਂ ਪਿਛਲੇ ਸਾਲ ਆਇਆ ਸੀ ਡੈਥ ਤੋਂ ਸਾਲ ਬਾਅਦ, ਤੇ ਉਹ ਬਾਈ ਲਈ ਗਾਣਾ ਲਿਖਿਆ ਸੀ, ਉਹ ਸੁਣਾਇਆ ਸੀ।
ਹਾਂ, ਸੁਣਾਓ ਜੀ, ਸੁਣਾਓ।
ਬਾਈ ਦੇ ਜਸਟਿਸ ਲਈ ਸੀਗਾ ਹੋ ਰਹੂ ਮੂਸੇ ਵਾਲਾ ਜੱਟ ਦਿਲਾਂ ਵਿੱਚ ਵਸਦਾ, ਜਿਹੜਾ ਮੌਤ ਮੂਹਰੇ ਵੇਖ ਕੇ ਵੀ ਰਿਹਾ ਹੱਸਦਾ।
ਜੀ।
ਜਿੰਨੀਆਂ ਵੀ ਉਹਦੀ ਹਿੱਕ ਵਿੱਚ ਵੱਜੀਆਂ, ਕੱਲੀ ਕੱਲੀ ਗੋਲੀ ਦਾ ਹਿਸਾਬ ਕਰਾਂਗੇ।
ਉਹ ਸਾਨੂੰ Sidhu Moosewala ਲਈ ਇਨਸਾਫ ਚਾਹੀਦਾ, ਤੁਸੀਂ ਕਰ ਦੋ ਨਹੀਂ ਤਾਂ ਅਸੀਂ ਆਪ ਕਰਾਂਗੇ। ਅੱਜ ਇਕੱਠੇ ਹੋਇਆ ਮੂਸੇ ਪਿੰਡ ਵਿੱਚ ਸਾਰੇ ਇਕੱਠਾ, ਕੱਲ ਨੂੰ ਫੇ ਪੂਰਾ ਇਹ ਪੰਜਾਬ ਕਰਾਂਗੇ।
ਤਾਂ ਇੱਥੇ ਇੱਕ ਮੈਂ ਇੱਥੇ ਮੁੰਡਾ ਦੇਖ ਰਿਹਾ। ਬਾਈ, ਉਮਰ ਕਿੰਨੀ ਪਹਿਲਾਂ?
सोलह।
ਸੋਲਾਂ ਸਾਲ ਉਮਰ ਹੈ?
हाँ जी वीरे।
ਤੇ ਇੰਨੀ ਛੋਟੀ ਉਮਰ ਦੇ ਵਿੱਚ ਦੇਖ ਸਕਦੇ ਹੋ ਟੈਟੂ ਬਣਾਇਆ ਹੋਇਆ Sidhu Moosewala ਦਾ। ਕਿੱਥੋਂ ਆਏ ਤੁਸੀਂ?
जयपुर, राजस्थान।
ਰਾਜਸਥਾਨ ਤੋਂ ਆਏ ਹੋ?
हाँ जी वीरे।
ਨਾਲ ਕੌਣ ਆਇਆ?
कोई नहीं, अकेला आया।
ਯਾਰ, ਕਮਾਲ ਦੀ ਗੱਲ ਹੈ, ਮੁੰਡਾ ਸੋਲਾਂ ਸਾਲ ਦਾ ਰਾਜਸਥਾਨ ਤੋਂ ਇਕੱਲਾ ਹੀ ਆ ਗਿਆ। ਘਰਦੇ ਨੇ ਜਾਣ ਦੇਤਾ?
जान देना।
ਮਨਾ ਤਾਂ ਨਹੀਂ ਕੀਤਾ ਉਹਨਾਂ ਨੇ?
नहीं ना।
ਕਿਉਂ?
पता है उनको जाएगा बोल के आए, बाकी कोई दिक्कत नहीं।
ਪਹਿਲੀ ਪਹਿਲੀ ਵਾਰ ਆਏ ਹੋ?
हाँ जी वीरे, पहली बार आया।
ਹਾਂਜੀ ਮਾਤਾ, ਕੀ ਕਹਿ ਰਹੇ ਹੋ? ਇੱਧਰ ਆਓ।
ਮੈਂ ਬੱਚੇ ਬੱਚੇ ਦੇ ਦਿਲ ਚ ਆ Sidhu Moosewala.
ਕਿੱਦਾਂ ਕਿੱਦਾਂ?
ਬੱਚੇ ਬੱਚੇ ਦੇ ਦਿਲ ਚ ਆ Sidhu Moosewala, ਦਿਲ ਚ ਆ।
ਹਾਂ।
ਔਰ ਮੇਰਾ ਪੋਤਾ ਛੋਟਾ ਜਿਹਾ, ਉਹ ਵੀ ਸਾਰਾ ਦਿਨ ਕਰੂਗਾ Sidhu Moosewala, ਥਾਪੀਆਂ ਮਾਰੂਗਾ।
ਹਾਂ।
ਹਰ ਗੀਤ ਗਾਣੇ ਉਹਦੇ ਸੁਣਦਾ, ਨੱਚਦਾ। ਔਰ ਮੈਂ ਕਹਿੰਦਾ ਹਵੇਲੀ ਦੇਖ ਕੇ ਆਉਂਗਾ।
ਤੁਸੀਂ ਅੱਜ ਪਹਿਲੀ ਵਾਰ ਆਏ ਹੋ?
ਹਾਂ, ਪਹਿਲੀ ਵਾਰ ਆਈ ਹਾਂ ਜੀ ਮੈਂ।
ਕਿਹਦੇ ਨਾਲ ਆਏ ਹੋ?
ਕੱਲੀ ਆਈ ਹਾਂ ਜੀ। ਮੇਰਾ ਪ- ਮੁੰਡਾ ਵਿਆਹਿਆ ਹੋਇਆ ਇੱਥੇ ਇੱਥੇ ਤਲਵੰਡੀ ਕੋਲੇ।
ਅੱਛਾ, ਤੇ ਇ- ਇੱਧਰ ਦੇਖ ਸਕ
ਮੈਂ ਆਖਿਆ ਜਿੱਦੇ ਜਾਊਂਗੀ ਉਧਰ ਮਿਲਣ ਮੁੰਡੇ ਦੇ ਸਹੁਰੇ, ਪੱਕਾ ਜਾ ਕੇ ਆਉਂਗੀ।
ਤੇ ਆ ਇਸ ਪਾਸੇ ਦੇਖ ਸਕਦੇ ਹੋ ਤੁਸੀਂ। ਬਾਪ- ਬਾਪੂ ਜੀ, ਆਹ ਦੇਖੋ, ਇਹ Cake ਲਈ ਫਿਰਦੇ ਨੇ ਇੱਥੇ। ਆਹ ਦੇਖੋ ਜੀ, Sidhu Moosewala ਦੇ ਜਨਮ ਦਿਨ ਤੇ ਅ, ਅੱਜ ਫਿਰ ਅ, ਹਵੇਲੀ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ।
ਹਾਂਜੀ, ਬਹੁਤ ਹਾਂ, ਬਹੁਤ ਰੌਣਕ ਲੱਗੀ ਹੋਈ ਹੈ, ਦੂਰ ਬਹੁਤ ਦੂਰ ਆਏ ਲੋਕ।
ਦੂਰੋਂ ਦੂਰੋਂ ਲੋਕ ਆ ਰਹੇ ਨੇ। ਹਾਂ, ਤੇ ਅੱਜ ਪ੍ਰੋਗਰਾਮ ਕੀ ਫਿਰ ਅੱਜ?
ਹੂੰ। ਪ੍ਰੋਗਰਾਮ ਦਾ ਜਨਮਦਿਨ ਸੀਗਾ ਸਿੱਧੂ ਦਾ ਅੱਜ, ਉੱਥੇ ਹੀ ਮਤਲਬ ਜਨਮਦਿਨ ਤੇ ਮਤਲਬ ਆਪਣਾ ਕੈਂਪ ਵੀ ਲੱਗਿਆ ਗਾ, ਕੈਂਸਰ ਕੈਂਪ।
ਹਾਂ, ਅੱਛਾ, ਸਵੇਰ ਦੇ ਕਿੰਨੇ ਕੁ Cake ਆ ਗਏ ਨੇ ਘਰ?
ਬਹੁਤ ਆ ਗਏ, ਹਰੇਕ ਹੀ ਆਈ ਜਾਂਦਾ, ਮਤਲਬ ਬੰਦਾ Cake ਲੈ ਕੇ ਆਉਂਦਾ।
ਹੂੰ ਜੀ। ਅੱਛਾ, ਰਾਜਸਥਾਨ ਵਾਲਾ ਮੁੰਡਾ ਕਿੱਥੇ ਆ? ਅ, ਬਾਈ, ਅ, ਕਈ ਵਾਰ ਹੁੰਦਾ ਕਿ ਇੰਨੀ ਛੋਟੀ ਉਮਰ ਤੁਹਾਡੀ, ਸੋਲਾਂ ਸਾਲ ਉਮਰ ਹੈ, ਤਾਂ ਜਦੋਂ ਘਰ ਤੋਂ ਬਾਹਰ ਨਿਕਲਣਾ ਹੁੰਦਾ, ਜੇ ਬਾਜ਼ਾਰ ਵੀ ਜਾਣਾ ਹੁੰਦਾ ਤਾਂ Cake ਖਾਓ ਜੀ, Cake ਖਾਓ। ਜਦੋਂ ਘਰ ਤੋਂ ਬਾਹਰ ਨਿਕਲਣਾ ਹੁੰਦਾ, ਬਾਜ਼ਾਰ ਵੀ ਜਾਣਾ ਹੁੰਦਾ, ਤਾਂ ਲੋਕ ਕਹਿੰਦੇ ਨੇ ਵੀ ਯਾਰ ਛੋਟਾ ਬੱਚਾ ਆ, ਆਪਣੇ ਪਾਪਾ ਦੇ ਨਾਲ ਜਾਂ ਜਾਂ ਆਪਣੇ ਵੱਡੇ ਭਰਾ ਦੇ ਨਾਲ, ਅ, ਵੱਡੇ ਭਰਾ ਨਾਲ ਜਾਂ। ਤੁਸੀਂ ਇੱਕ ਸਟੇਟ ਤੋਂ ਦੂਸਰੀ ਸਟੇਟ ਤੱਕ ਇੱਥੇ ਇਕੱਲੇ ਹੀ ਆ ਗਏ ਹੋ, ਤੇ ਮਨਾ ਬਿਲਕੁਲ ਨਹੀਂ ਕੀਤਾ ਉਹਨਾਂ ਨੇ?
ਮਨਾ ਕੀਤਾ ਪਰ ਮੈਂ ਜਿੱਦ पे अड़ ਗਿਆ ਸੀ, ਜਾਣਾ ਹੈ ਮੈਨੂੰ ਸਿੱਧੂ ਦੇ ਘਰ। आज जन्मदिन है इसलिए आ गया, नहीं तो वीरे भी आ रहे थे साथ, पर वो आए नहीं, वो कहीं और चले गए काम से, इसलिए अकेले आ गया।
ਤੇ ਪਹੁੰਚੇ ਕਦੋਂ ਪੰਜਾਬ?
पंजाब कल पहुँचे नौ बजे मानसा।
ਤੇ ਫਿਰ ਉਹ ਰੁਕੇ ਕਿੱਥੇ?
उधर उधर ही होटल लिया सी, उधर ही उधर रुके और सुबह इधर आ गया।
ਹਾਂ, ਹੂੰ ਤੇ ਘਰਦਿਆਂ ਨੂੰ ਫੋਨ ਕੀਤਾ ਵੀ ਮੈਂ ਪਹੁੰਚ ਗਿਆ ਹਾਂ?
हाँ, फ़ोन किया ना, बात भी हो रही सी हर घंटे।
ਸ਼ੁਕਰੀਆ ਗੱਲਬਾਤ ਕਰਨ ਲਈ। ਅ, ਤਾਂ ਅੱਗੇ ਵੀ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਜਿਹੜੀਆਂ ਤਿਆਰੀਆਂ ਕੀਤੀਆਂ ਗਈਆਂ ਅੱਜ ਹਵੇਲੀ ਦੇ ਵਿੱਚ। ਤਾਂ ਦੂਸਰੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ ਅ, ਜਿੱਥੇ Sidhu Moosewala ਦੇ ਦੋ ਸਟੈਚੂ ਲੱਗੇ ਨੇ। ਤਾਂ ਇਸ ਪਾਸੇ ਦੇਖ ਸਕਦੇ ਹੋ ਜਿਹੜੀਆਂ ਅ, ਤਿਆਰੀਆਂ ਕੀਤੀਆਂ ਗਈਆਂ ਹੈ। ਤਾਂ ਹੋਰ ਵੀ ਜਿਹੜੇ ਲੋਕ ਇੱਥੇ ਪਹੁੰਚ ਰਹੇ, ਜੋ ਅ, ਬਜ਼ੁਰਗ, ਬੱਚੇ ਜਿੰਨੇ ਵੀ ਇੱਥੇ ਪਹੁੰਚ ਰਹੇ ਆ, ਸਾਰੇ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।